ਲਓ ਵੀ ਮਿੱਤਰੋ, ਇੱਕ ਵੀਡੀਓ ਤੁਹਾਨੂੰ ਅੱਜ ਫੇਰ ਨਵੀਂ ਦਿਖਾਉਣ ਜਾ ਰਹੇ ਆਂ। ਆਹ ਨਿੱਕਾ ਜਿਹਾ ਮੁੰਡਾ ਮਿਸਤਰੀਆਂ ਦਾ, ਐਵੇਂ ਨਹੀਂ ਕਹਿੰਦੇ ਮਿਸਤਰੀ ਜਿਹੜੇ ਸਾਰੀ ਦੁਨੀਆ ਤੇ ਛਾ ਜਾਂਦੇ ਆ ਹਰੇਕ ਕੰਮਾਂ ਦੇ ਵਿੱਚ। ਨਿੱਕੇ ਨਿੱਕੇ ਜਵਾਕ ਵੀ ਇਹਨਾਂ ਦੇ ਪੂਰੇ ਅਸਤਰ ਹੀ ਹੁੰਦੇ ਆ। ਆਹ ਦੇਖੋ, ਨਿੱਕਾ ਜਿਹਾ ਟਰੈਕਟਰ ਤਿਆਰ ਕੀਤਾ ਮੁੰਡੇ ਨੇ। ਪੁੱਛਾਂਗੇ ਇਹ ਤੋਂ ਵੀ ਕਿਵੇਂ ਤਿਆਰ ਕੀਤਾ। ਤੂੰ ਸਾਰਾ ਆਪ ਹੀ ਤਿਆਰ ਕੀਤਾ ਕਿ ਕਿਸੇ ਨੇ ਨਾਲ ਕਰਾਇਆ? ਆਪ ਕੀਤਾ। ਆਹ ਦੇਖੋ, ਸਭ ਤੋਂ ਪਹਿਲਾਂ ਤਾਂ ਮੂਹਰੇ ਆ ਬੈਟਰੀ ਲਾ ਕੇ ਡੈਕ ਲਾਇਆ। ਡੈਕ ਔਨ ਕਰਕੇ ਦਿਖਾ ਦੇ। ਨਿੱਕਾ ਜਿਹਾ ਡੈਕ ਲਾਇਆ ਤੇ ਇਹ ਬਲੂਟੁੱਥ ਦੇ ਨਾਲ ਜਿਹੜਾ ਕਨੈਕਟ ਹੋ ਜਾਂਦਾ, ਉਹ ਔਨ ਕਰਤਾ।
Welcome to iSonics Music World.
ਇਹ ਮੋਬਾਈਲ ਦੇ ਨਾਲ ਕਨੈਕਟ ਹੋ ਕੇ ਬਲੂਟੁੱਥ ਤੇ ਕਨੈਕਟ ਹੋ ਜਾਂਦਾ। ਇਹ ਬੈਟਰੀ ਤੇ ਹੂਟਰ ਲਾਏ ਆ, ਇੱਕ ਆ ਨਿੱਕੀ ਜਿਹੀ ਤੇਲ ਵਾਲੀ ਟੈਂਕੀ ਲਾਤੀ ਤੇ ਜਿਹੜਾ ਸਲੈਂਸਰ ਆ ਉਹ ਵੀ ਇਹਨੇ ਆਪ ਲਾਇਆ। ਇਸੇ ਬੈਟਰੀ ਤੋਂ ਹੀ ਲਿਜਾ ਕੇ ਮਗਰ ਬਲਬ ਲਾਤਾ, ਬੈਕ ਲਾਈਟ ਲਾਤੀ। ਦੇਖ ਲਓ ਤੁਸੀਂ, ਮੁੰਡਾ ਜਮਾਂ ਨਿੱਕਾ ਜਿਹਾ ਪਰ ਕੰਪਿਊਟਰ ਦਿਮਾਗ ਆ ਜਮਾਂ। ਤੇ ਆਹ ਕੀ ਲਾਤਾ? ਇਹ ਪੱਖਾ ਲਾਇਆ, ਚਲਾ ਕੇ ਵੀ ਦਿਖਾ ਦੇ। ਆਹ ਨਿੱਕਾ ਜਿਹਾ ਮੋਟਰ ਲਿਆ ਕੇ ਪੱਖਾ ਲਾਤਾ, ਬੈਠੇ ਨੂੰ ਹਵਾ ਆਉਂਦੀ ਰਹਿੰਦੀ। ਇਹ ਮੋਟਰ ਕਿੱਥੋਂ ਲਿਆਂਦੀ ਸੀ?
ਅੱਡੇ ਤੋਂ।
ਅੱਡੇ ਤੋਂ, ਦੁਕਾਨ ਤੋਂ ਲੈ ਕੇ ਆਇਆ ਸੀ? ਕਿੰਨੇ ਪੈਸਿਆਂ ਦੀ?
10 ਦੀ।
10 ਰੁਪਈਆਂ ਦੀ ਮੋਟਰ। ਤੇ ਬੈਟਰੀ ਕਿੰਨੇ ਦੀ ਲਿਆਇਆ ਸੀ?
ਆ 20 ਦੀ।
20 ਰੁਪਈਆਂ ਦੀ ਬੈਟਰੀ ਤੇ 10 ਦੀ ਮੋਟਰ ਲਿਆ ਕੇ ਇਹਨੇ ਆਹ ਪੱਖਾ ਲਾਤਾ। ਤੇ ਇੱਕ ਆਹ ਕੀ ਜੁਗਾੜ ਲਾਇਆ, ਇਹਦਾ ਨਹੀਂ ਪਤਾ ਲੱਗਦਾ।
ਕੀ?
ਆਹ ਵਾਲਾ।
ਆਹ?
ਹਾਂ।
ਆਹ ਮੋਬਾਈਲ ਸਟੈਂਡ।
ਮੋਬਾਈਲ ਸਟੈਂਡ, ਇਹ ਤੇ ਮੋਬਾਈਲ ਟੰਗ ਕੇ ਦੇਖਦਾ ਹੁੰਦਾ, ਮੋਬਾਈਲ ਚਲਾਉਂਦਾ ਹੁੰਦਾ। ਤੇ ਹੋਰ ਵੀ ਕੁਛ ਬਦਲਿਆ ਇਹਦਾ? ਆਹ ਚਾਬੀ ਟੰਗਣ ਵਾਲਾ ਵੀ ਲਾਈ ਬੈਠਾ। ਆਹ ਚਾਬੀ ਕਾਹਦੀ ਟੰਗੀ ਆ?
ਆਹ ਹੈਗੀ ਆ।
ਅੱਛਾ, ਇਹ ਚਾਬੀ ਚੱਲਦੀ ਵੀ ਹੈ? ਬਟਨ ਚੱਲਦੇ ਆ ਕਿ ਨਹੀਂ ਚੱਲਦੇ ਹੁਣ?
ਚੱਲਦੇ ਆ।
ਅੱਛਾ, ਤੇ ਕਿੰਨੇ ਦਿਨਾਂ 'ਚ ਤਿਆਰ ਕੀਤਾ ਸੀ ਤੂੰ ਇਹ?
2 ਮਹੀਨੇ ਹੋ ਗਏ।
2 ਮਹੀਨੇ ਹੋ ਗਏ ਤਿਆਰ ਕਰਦੇ ਨੂੰ। ਰੋਜ਼ ਕੁਛ ਨਾ ਕੁਛ ਨਵਾਂ ਬਦਲਦਾ ਹੀ ਰਹਿੰਦਾ ਇਹਦਾ। ਤੇ ਇੱਕ ਵਾਰੀ ਬਹਿ ਕੇ ਫੇਰ ਪੱਖੇ ਦੀ ਹਵਾ ਲੈ ਕੇ ਦਿਖਾ ਦੇ। ਤੇ ਤੁਸੀਂ ਵੀ ਦੱਸਿਓ ਮਿੱਤਰੋ, ਵੀਡੀਓ ਕਿਵੇਂ ਲੱਗੀ।
ਇੱਕ ਆਹ ਵੀ ਆ।
ਅੱਛਾ, ਆਹ ਵੀ ਹੂਟਰ ਇਹ ਦਿਖਾਤਾ ਸੀ ਆਪਾਂ। ਤੇ ਕਿੰਨੇ ਪੈਸੇ ਲਾਤੇ ਹੋਣਗੇ ਇਹਦੇ ਤੇ?
500।
500 ਰੁਪਈਆ ਲਾਤਾ ਸਾਰਾ ਇਹਨੇ ਟਰੈਕਟਰ ਤੇ, ਤੇ ਘਰੇ ਹੀ ਤਿਆਰ ਕਰਤਾ। ਇਹੋ ਜਿਹੇ ਜਿਹੜੇ ਜਵਾਕ ਆ, ਅੱਗੇ ਹੋ ਕੇ ਵੀ ਫਿਰ ਵੱਡੇ ਵੱਡੀਆਂ ਚੀਜ਼ਾਂ ਤਿਆਰ ਕਰਦੇ ਆ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।